ਚੌਂਕ ਦੀ ਸੈਰ ਕਰਾਉਂਦੇ ਆਂ ਤੇ ਸੁਣਿਓ ਜਰਾ ਬਈ, ਚਾਂਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ। ਚਾਂਦਨੀ ਚੌਕ ਹੈ ਸਿੱਖੀ ਦੀ ਚਾਟਸ਼ਾਲਾ, ਜਿੱਥੇ ਸਿੱਖੀ ਦਾ ਇਮਤਿਹਾਨ ਹੋਇਆ, ਜਿੱਥੇ ਔਰੰਗੇ ਦੇ ਜ਼ੁਲਮ ਦੀ ਹੱਦ ਹੋ ਗਈ, ਦੇਖ ਦੇਖ ਕੇ ਧਰਤ ਅਸਮਾਨ ਰੋਇਆ। ਦੋਹਾਂ ਥੰਮਾਂ ਨਾਲ ਮਤੀ ਦਾਸ ਬੰਨ੍ਹਿਆ, ਆਰਾ ਦਿਖਾ ਕੇ ਉਹਨੂੰ ਡਰਾਉਣ ਲੱਗੇ, ਤਿੱਖੇ ਦੰਦੇ ਆ ਚੀਰ ਦੁਫਾੜ ਕਰ ਦੂੰ, ਕਹਿ ਕੇ ਸਿਦਕ ਸਿੱਖ ਦਾ ਅਜਮਾਉਣ ਲੱਗੇ। ਔਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ, ਭਾਈ ਮਤੀ ਦਾਸ ਜੀ ਅੱਗੋਂ ਕਹਿੰਦੇ ਆ, ਔਰੰਗਿਆ ਜ਼ਾਲਮਾ ਕਰ ਜੋ ਜ਼ੁਲਮ ਕਰਨਾ, ਤੇਰੇ ਦੰਦੇ ਨਹੀਂ ਮੈਨੂੰ ਡਰਾ ਸਕਦੇ। ਹੱਕ ਸੱਚ ਲਈ ਲੜਨਾ ਜਾਣਦੇ ਜੋ, ਉਹਦੇ ਸਿਦਕ ਨੂੰ ਨਹੀਂ ਭਟਕਾ ਸਕਦੇ। ਆਰਾ ਰੱਖਿਆ ਜੋਧੇ ਦੇ ਸਿਰ ਉੱਤੇ, ਲਾਲੀ ਚਿਹਰੇ ਤੇ ਹੋਰ ਸੀ ਹੋਰ ਚੜ੍ਹ ਗਈ। ਆਰਾ ਰੱਖਿਆ ਜਦ ਜੋਧੇ ਦੇ ਸਿਰ ਉੱਤੇ, ਲਾਲੀ ਚਿਹਰੇ ਤੇ ਰਹੀ ਸੀ ਹੋਰ ਚੜ੍ਹਦੀ। ਮਤੀ ਦਾਸ ਨੂੰ ਚੀਰ ਦੁਫਾੜ ਕਰਤਾ ਤੇ ਕੱਟੀ ਜ਼ਬਾਨ ਵੀ ਜਪਜੀ ਦਾ ਰਹੀ ਪਾਠ ਕਰਦੀ। ਕਹਿੰਦੇ ਨੇ ਕਿ ਜਦੋਂ ਭਾਈ ਮਤੀ ਦਾਸ ਨੂੰ ਚੀਰਿਆ ਗਿਆ ਸੀ ਤਾਂ ਚੀਰਦੇ ਚੀਰਦੇ ਜ਼ੁਬਾਨ ਵੀ ਦੋ ਟੋਟੇ ਹੋਈ ਤੇ ਇੱਧਰ ਦੀ ਜ਼ੁਬਾਨ ਵੀ ਤੇ ਉੱਧਰ ਦੀ ਜ਼ੁਬਾਨ ਚੋਂ ਜਪਜੀ ਸਾਹਿਬ ਦੀ ਬਾਣੀ ਉਚਰਦੀ ਰਹੀ ਸੀ। ਠੀਕ ਹੈ ਜੀ, ਉਸ ਤੋਂ ਬਾਅਦ ਅੱਗੇ ਚੱਲੀਏ। ਇਹ ਦੇਖ ਔਰੰਗਾ ਭੜਕ ਉੱਠਿਆ, ਕਹਿੰਦਾ ਸਿੱਖੀ ਦਾ ਨਾਮ ਮਿਟਾ ਦਈਏ। ਇਹ ਦੇਖ ਔਰੰਗਾ ਭੜਕ ਉੱਠਿਆ, ਕਹਿੰਦਾ
ਉਹਨਾਂ ਦੇ ਨਾਲ ਮਾਲਵੇ ਦੀ ਧਰਤੀ ਫਰੀਦਕੋਟ ਤੋਂ ਸਾਡੇ ਦਰਮਿਆਨ ਉਚੇਚੇ ਤੌਰ ਤੇ ਚੱਲ ਕੇ ਆਏ ਡਾਕਟਰ ਦਵਿੰਦਰ ਸੈਫੀ ਜੀ,
ਕਿੱਦਾਂ ਫੋਟੋ ਖਿਚਾ ਲਈਏ ਇੱਥੇ?
ਉਹਨਾਂ ਕਵੀ ਜਨ ਜਿਨ੍ਹਾਂ ਨੇ ਆਪਣੇ ਮੁਖਾਰਬਿੰਦ ਦੇ ਵਿੱਚੋਂ
ਜਾ ਰਹੇ ਇਹਨਾਂ ਦੀ ਸਿਫਾਰਿਸ਼ ਕਰਨ।
ਬੋਲੇ ਸੋ ਨਿਹਾਲ।
ਹਾਂ, ਬਹੁਤ ਵਧੀਆ। ਇਸ ਤੋਂ ਬਾਅਦ ਭੈਣ ਜੀ ਨਿਰਮਲ ਕੋਟਲਾ ਜੀ ਆ ਜਾਓ। ਭਾਜੀ ਗੱਜਣ ਸਿੰਘ ਜੀ ਦਾ ਸਨਮਾਨ ਕਰਾਓ ਜੀ। ਭੈਣ ਜੀ ਨਿਰਮਲ ਕੋਟਲਾ ਵੀ 500 ਦੇ ਦਿਓ। ਧੰਨਵਾਦ ਜੀ। ਕਵੀ ਕੁਲਵੰਤ ਸਿੰਘ ਜੀ ਕੰਤ ਆ ਦਿਓ। ਕੋਈ ਨਹੀਂ, ਕਰ ਦਿੰਦੇ ਆਪਾਂ ਇੱਥੇ। ਪਟਵਾਰੀ ਸਾਹਿਬ ਨਹੀਂ ਨਜ਼ਰ ਆ ਰਹੇ। ਆਜੋ ਸੁਖਬੀਰ ਸਿੰਘ ਜੀ ਭੁੱਲਰ।
ਲੈ ਲਓ ਪਟਵਾਰੀ ਸਾਹਿਬ, ਕੋਈ ਗੱਲ ਨਹੀਂ ਹੈ। ਆਜੋ ਜੀ ਮਨਦੀਪ ਕੌਰ ਬੱਲ ਜੀ।
ਅੱਛਾ, ਇਹ ਨਵਜੋਤ ਨੂੰ ਵਾਪਸ ਕਰਨਾ? ਨਵਜੋਤ ਨੂੰ ਦੇ ਦਿਓ।
ਨਹੀਂ, ਇਹ ਆਪਣੇ ਬਾਪੂ ਜੀ ਨੂੰ ਦੇ ਦਿਓ। ਇਹ 500 ਮੇਰੇ ਬਾਪੂ ਜੀ ਨੂੰ ਦੇ ਦਿਓ। ਨਹੀਂ, ਦੇਣੇ ਦੇਣਾ ਇਹਨਾਂ ਨੂੰ। ਇਹ ਦੱਸਦੇ ਆ ਬੁਰੜੇ ਦੀ ਹਾਲਤ। ਹਾਂਜੀ, ਦੋਵੇਂ ਫੜ ਲਓ ਜੀ।
ਸਾਰਿਆਂ ਦਾ ਜੀ, ਸਮੂਹ ਸਟਾਫ ਨੂੰ ਬੇਨਤੀ ਹੈ ਤੇ ਜਿਹੜੇ ਵਿਦਿਆਰਥੀਆਂ ਨੇ ਸਵੇਰੇ, ਹੁਣ ਆਪਾਂ ਅੱਜ ਦੀ ਸੰਦੀਪ ਲਾਈਟ ਐਂਡ ਸਾਊਂਡ ਪੰਡੋਰੀ। ਸਰਦਾਰ ਗੁਰਪ੍ਰੀਤ, ਆਓ, ਆਓ, ਆਓ। ਸੈਫੀ ਸਾਹਿਬ, ਨਹੀਂ ਚੱਲਣਾ, ਚਲਾਉਣ ਲੱਗਿਆ ਮੈਂ। ਇਹ ਹੋ ਗਿਆ ਜੀ ਇਹਨਾਂ ਦਾ ਐਜ਼ ਏ ਕਵੀ ਸਨਮਾਨ, ਠੀਕ। ਬੋਲੇ ਸੋ ਨਿਹਾਲ। ਤੇ ਹੁਣ ਭਾਜੀ ਅੰਤ ਸਿਖਰ। ਹੁਣ ਇੱਕ ਸ਼ੇਰ ਬੋਲ ਕੇ ਮੈਂ ਸਮਾਪਤੀ ਕਰਾਂ ਕਿ मिलना बिछड़ना दस्तूर है ज़िंदगी का, मिलना।
ਜਿਹੜੇ ਪਰਪੱਕ ਕਰ ਰਹੇ ਹਨ ਬੱਚਿਆਂ ਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਦਾ ਸ਼ਾਲ ਹੋ ਜਾਏ। ਇਸ ਤੋਂ ਬਾਅਦ ਆ ਜਾਓ ਸੋਖੀ। ਜਸਪਾਲ ਗਿੱਲ ਜੀ, ਜਰਾ ਜਲਦੀ ਕਰ ਲਿਆ ਕਰੋ ਫੋਟੋ। ਜੇਠਵਾਲ ਦੈਨਿਕ ਜਾਗਰਣ ਤੋਂ ਜਸਪਾਲ ਗਿੱਲ ਜੀ, ਸਰਦਾਰ ਜੋਗਾ ਸਿੰਘ ਜੇਠਵਾਲ ਆ ਜਾਓ। ਉਸ ਤੋਂ ਬਾਅਦ ਮਨਦੀਪ ਸਿੰਘ ਜੀ ਆ ਜਾਓ। ਦੇਸ਼ ਭਗਤ ਜਥੇਦਾਰ ਹਰਬੰਸ ਸਿੰਘ ਜੀ ਮਜੀਠੀਆ ਦਾ ਪੋਤਰਾ ਜੀ ਹੈ। ਇਸ ਤੋਂ ਬਾਅਦ ਆ ਜਾਓ ਜੀ ਪ੍ਰਮੋਦ ਸ਼ਰਮਾ, ਸੋਇਮਾਨੰਦ, ਪ੍ਰਿਥੀਪਾਲ ਸਿੰਘ ਹਰੀਆਂ, ਕਿੱਥੇ ਗਏ? ਇਹ ਕੋਈ ਪੱਤਰਕਾਰ ਰਹਿ ਤਾਂ ਨਹੀਂ ਗਿਆ? ਕ੍ਰਾਂਤੀ, ਕ੍ਰਾਂਤੀ ਜੀ ਤੁਸੀਂ ਆ ਜਾਓ।
ਆ ਗਿਆ ਸਰ। ਫੋਟੋ ਭੇਜ ਦਾਂਗੇ ਮੁੜ ਕੇ ਇਹਨਾਂ ਨੂੰ।
ਸਾਡੀ ਇਸ ਕਵੀ ਦਰਬਾਰ ਦੀ ਸ਼ਾਨ।
ਤੇਗ ਦੇ ਦੁਲਾਰੇ ਵਾਵਾ, ਤੇਗ ਦੇ ਦੁਲਾਰੇ ਵਾਵਾ, ਤੇਰੀਆਂ ਕਹਾਣੀਆਂ, ਤੇਗ ਦੇ ਦੁਲਾਰੇ ਵਾਵਾ, ਤੇਰੀਆਂ
ਦੀਆਂ ਦੋ ਲਾਈਨਾਂ ਯਾਦ ਆਈਆਂ। ਸੁਰਜੀਤ ਪਾਤਰ ਜੀ ਕਹਿੰਦੇ ਨੇ, ਸੱਚਿਆਂ ਸ਼ਾਹਾਂ ਦੇ ਧੜ ਉੱਤੇ ਸਿਰ ਦੀ ਥਾਂ ਸੂਰਜ ਹੁੰਦੇ ਨੇ। ਸੱਚਿਆਂ ਸ਼ਾਹਾਂ ਦੇ ਧੜ ਉੱਤੇ ਸਿਰ ਦੀ ਥਾਂ ਸੂਰਜ ਹੁੰਦੇ ਨੇ, ਤੇ ਤਲਵਾਰਾਂ ਦੇ ਨਾਲ ਕਦੇ ਸੂਰਜ ਨਾ ਕਤਲ ਕਰਾ ਹੁੰਦੇ, ਤੇ ਤਲਵਾਰਾਂ ਦੇ ਨਾਲ ਕਦੇ ਸੂਰਜ ਨਾ ਕਤਲ ਕਰਾ ਹੁੰਦੇ। ਉਹ
ਕਵੀ ਦਰਬਾਰ ਦੀ ਆਰੰਭਤਾ ਕੀਤੀ ਹੈ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਕਾਹਲੋਂ, ਜੋ ਸਾਂਝੀ ਹਾਰਦਿਕ ਜੀ ਆਇਆਂ ਦੇ ਸ਼ਬਦ ਕਹਿਣਗੇ ਸਰਦਾਰ ਕੁਲਦੀਪ ਸਿੰਘ ਜੀ ਕਾਹਲੋਂ।
ਗੂੜ੍ਹੀ ਨੀਂਦ ਸੱਜਣ ਸੌਂ ਗਿਆ। ਤੇ ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਿਚਾਰ ਸਾਂਝੇ ਕਰਨੇ ਆ ਕਿ ਕਦੇ ਅੱਜ ਦੀ ਪਦਾਰਥਵਾਦੀ ਯੁੱਗ ਦੀ ਜੇ ਗੱਲ ਕਰੀਏ ਨਾ, ਤੇ ਹਰ ਗੱਲ ਵਿੱਚ ਪੈਸਾ ਅੱਗੇ ਆ। ਕਦੇ ਕਿਸੇ ਨੇ ਇਹ ਸੁਣਿਆ ਕਿ ਕਿਸੇ ਨੇ ਆਪਣੀ ਸੰਸਥਾ ਦੇ ਅੱਗੇ ਲਿਖ ਕੇ ਲਾਇਆ ਹੋਵੇ ਕਿ ਅਸੀਂ ਮੰਗਤੇ ਨਹੀਂ, ਜੋ ਤੇਥੋਂ ਦਾਨ ਮੰਗੀਏ, ਸਾਨੂੰ ਦਾਨ ਦੀ ਲੋੜ ਨਹੀਂ, ਕਿਉਂਕਿ ਮੇਰੀ ਸੰਸਥਾ ਗੁਰੂ ਨਾਨਕ ਦੀ ਕਿਰਤ ਕਮਾਈ ਵਿੱਚੋਂ ਚੱਲਦੀ ਹੈ।
ਕਦੀ ਵੇਖਿਆ, ਕਦੀ ਸੁਣਿਆ ਕਦੀ ਕਿਸੇ ਨੇ? ਪਰ ਇੱਕ ਸੰਸਥਾ ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਇੱਕੋ ਇੱਕ ਸੰਸਥਾ ਹੈ ਬਾਬਾ ਆਇਆ ਸਿੰਘ ਜੀ ਰਿਆੜਕੀ ਕਾਲਜ। ਉਹ ਲਿਖਿਆ ਹੈ ਪ੍ਰਿੰਸੀਪਲ ਸਵਰਨ ਸਿੰਘ ਜੀ ਨੇ। ਅੱਜ ਸਵਾਗਤ ਕਰਦੇ ਹਾਂ ਅਸੀਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਪ੍ਰਿੰਸੀਪਲ ਸਵਰਨ ਸਿੰਘ ਜੀ ਦਾ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ, ਕਿਉਂਕਿ ਇਹੋ ਜਿਹੀ ਸ਼ਖਸੀਅਤ ਦੇ ਦਰਸ਼ਨ ਕਰਨਾ ਵੀ ਇੱਕ ਵੱਡੀ ਉਪਲਬਧੀ ਹੁੰਦੀ ਹੈ ਤੇ ਅੱਜ ਉਹ ਉਪਲਬਧੀ ਸਾਨੂੰ ਮਿਲੀ ਹੈ। ਤੇ ਉੱਥੇ ਸਕੂਲ ਦੇ ਵਿੱਚ ਕੋਈ ਟੀਚਰ ਨਹੀਂ ਆ, ਐਮਏ ਤੱਕ ਦੀਆਂ ਕਲਾਸਾਂ ਜੀ, ਪਲੇ ਪੈਨ ਕਲਾਸਾਂ, ਤੇ ਸਕੂਲ ਵਿੱਚ ਕੋਈ ਟੀਚਰ ਨਹੀਂ, ਇੱਕ ਪ੍ਰਿੰਸੀਪਲ ਹੀ ਹੈ। ਉਹ ਵੀ ਪ੍ਰਿੰਸੀਪਲ ਵੀ ਜਿਹੜਾ ਨਾ ਸੇਵਾਦਾਰਾਂ ਵਾਂਗੂ ਕੰਮ ਕਰਦਾ, ਕਦੇ ਉਹ ਬੂਟਿਆਂ ਨੂੰ ਪਾਣੀ ਪਾਉਂਦਾ, ਕਦੇ ਉਹ ਫਰਸ਼ ਧੋ ਰਿਹਾ ਹੁੰਦਾ, ਤੇ ਇੰਨਾ ਕੁ ਨਿਮਾਣਾ ਬਣ ਕੇ ਉੱਥੇ ਸੇਵਾ ਕਰ ਰਿਹਾ ਤੇ ਵਿਦਿਆਰਥੀ ਹੀ ਵਿਦਿਆਰਥੀਆਂ ਨੂੰ ਉੱਥੇ ਪੜ੍ਹਾਉਂਦੇ ਨੇ। ਇਹ ਬੜੀ ਵੱਡੀ ਗੱਲ ਆ, ਕਿਉਂਕਿ ਜਿੰਨਾ ਖਰਚਾ ਜਿਹੜਾ ਸੀ ਟੀਚਰਾਂ ਦੀਆਂ ਤਨਖਾਹਾਂ ਤੇ ਖਰਚ ਹੋਣਾ, ਉਹ ਬੱਚਿਆਂ ਦੀ ਪੜ੍ਹਾਈ ਤੇ ਖਰਚ ਹੁੰਦਾ, ਬੱਚਿਆਂ ਦੇ ਰੌਸ਼ਨ ਭਵਿੱਖ ਲਈ ਖਰਚ ਹੁੰਦਾ। ਇਹ ਪ੍ਰਿੰਸੀਪਲ ਸਾਹਿਬ ਦੀ ਸੋਚ ਹੈ ਤੇ ਇਸ ਕਰਕੇ ਮੈਂ ਜੀ ਆਇਆਂ ਆਖਦਾ ਡਾਕਟਰ ਦਵਿੰਦਰ ਸੈਫੀ ਜੀ ਸਾਡੇ ਕੋਲ ਪਹੁੰਚੇ ਨੇ, ਜੀ ਆਇਆਂ ਆਖਦਾ ਪ੍ਰਿਤਪਾਲ ਬਾਜ ਜੀ ਸਾਡੇ ਕੋਲ ਪਹੁੰਚੇ ਨੇ, ਤਮਾਮ ਸ਼ਾਇਰ ਜਿੰਨੇ ਵੀ ਪਹੁੰਚੇ ਨੇ, ਸਾਰਿਆਂ ਦਾ ਦਿਲਾਂ ਦੀਆਂ ਗਹਿਰਾਈਆਂ ਤੋਂ ਸਵਾਗਤ ਹੈ। ਤੇ ਨਾਲ ਦੀ ਨਾਲ ਅਸੀਂ ਅੱਜ ਆਪਣਾ ਪ੍ਰੋਗਰਾਮ ਵੀ ਚੱਲਦਾ ਰੱਖੀਏ। ਤੇ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸੁਖਬੀਰ ਸਿੰਘ ਜੀ ਭੁੱਲਰ।
ਮਾਂ ਦੀ ਪੱਕੀ ਰੋਟੀ ਦਾ ਗੀਤ ਹੈ ਜੀ। ਮਾਂ ਦੀ ਪੱਕੀ ਰੋਟੀ ਖਾ ਲੋ ਚੁੱਪ ਕਰਕੇ, ਕੋਲ ਕਿਸੇ ਦੇ ਰੋਟੀ ਜਾਂ ਫਿਰ ਮਾਂ ਨਹੀਂ ਹੁੰਦੀ। ਕੀ ਕਰਨਾ ਏ ਉੱਚਿਆਂ ਉੱਚਿਆਂ ਮਹਿਲਾਂ ਨੂੰ, ਕੀ ਕਰਨਾ ਏ ਉੱਚਿਆਂ ਉੱਚਿਆਂ।
ਗਲੀਆਂ ਤੋਂ ਜਿਹੜੀ ਬਾਪੂ ਬੰਨ੍ਹਦਾ ਏ, ਉਸ ਪੱਗ ਤੋਂ ਸੋਹਣੀ ਏ, ਮਾਂ ਸਭ ਤੋਂ ਸੋਹਣੀ ਏ, ਮਾਂ ਸਭ ਤੋਂ ਸੋਹਣੀ ਏ। ਤੇ ਮੈਂ ਬੇਨਤੀ ਕਰਾਂਗਾ ਪ੍ਰਿੰਸੀਪਲ ਸਵਰਨ ਸਿੰਘ ਜੀ ਵਿਰਕ ਸਾਹਿਬ ਜੀ ਨੂੰ ਕਿ 2 ਮਿੰਟ ਸਟੇਜ ਤੇ ਆਉਣ। ਉਹਨਾਂ ਦੇ ਨਾਲ ਸੈਫੀ ਸਾਹਿਬ ਜੀ ਆਓ, ਨਾਲ ਆਜੋ ਤੁਸੀਂ ਰੰਜਨ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਬਾਤ ਹੈ। ਇਹਨਾਂ ਬੱਚਿਆਂ ਨੂੰ ਇਹ ਕਵੀ ਹੁਣ ਸੁਣਾ ਰਹੇ ਨੇ ਕਿ ਇਹਨਾਂ ਕਿਹੜਾ ਬੀਜ ਬੀਜਿਆ ਜਾਣਾ। ਮਾਪਿਆਂ ਨੂੰ ਨਹੀਂ ਸਮਝ ਲੱਗਣੀ, ਨਾ ਸਮਾਜ ਨੂੰ ਸਮਝ ਲੱਗਣੀ ਆ, ਕਿਉਂਕਿ ਮਾਪੇ ਨਹੀਂ ਜਾਣਦੇ ਐਜੂਕੇਸ਼ਨ ਕੀ ਆ, ਤੇ ਨਾ ਪੜ੍ਹਾਉਣ ਵਾਲੇ ਹੀ ਜਾਣਦੇ ਐਜੂਕੇਸ਼ਨ ਕੀ ਆ। ਐਜੂਕੇਸ਼ਨ ਜਮਾਤਾਂ ਪਾਸ, ਸਰਟੀਫਿਕੇਟ, ਡਿਗਰੀਆਂ ਨਹੀਂ ਹੁੰਦੀ, ਐਜੂਕੇਸ਼ਨ ਹੁੰਦੀ ਆ।
ਗੁਰੂ ਸਾਹਿਬ ਵੱਲੋਂ ਬਖਸ਼ਿਸ਼ ਹੋਈ ਫਤਿਹ ਨਾਲ ਆਪਾਂ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਤਾਬਦੀ ਨੂੰ ਇਹ
ਮੇਰੇ ਮਹਿਬੂਬ ਦੀ ਚਿੱਠੀ ਤੁਸੀਂ ਸੋਨੇ 'ਚ ਮੜ੍ਹ ਦਿੱਤੀ।
ਧੜਕਣ ਅਗੰਮੀ ਚਮਕਦੇ ਪੱਥਰ 'ਚ ਜੜ ਦਿੱਤੀ। ਮੈਨੂੰ ਯਾਦ ਹੈ, ਮੇਰੇ ਮਹਿਬੂਬ ਨੇ ਇੱਕ ਦਿਨ ਮੇਰੇ ਕੱਚੇ ਜਿਹੇ ਘਰ ਵਿੱਚ ਰੁੱਖਾ ਮਿੱਸਾ ਭੋਜਨ ਕਰਿਆ ਸੀ।
ਕਿਆ ਬਾਤ!
ਫਿਰ ਨੀਚਾਂ ਅੰਦਰ
ਨੂੰ ਸੁਣ ਲਏ ਤੇ ਤੁਹਾਨੂੰ ਉਹਨਾਂ ਦੇ ਵਿੱਚੋਂ ਪਾਸ ਲੱਭ ਜਾਏਗਾ। ਜੇ ਕਿਸੇ ਨੇ ਮੁਹੱਬਤਾਂ ਦੀ ਗੱਲ ਕਰਨੀ ਹੋਵੇ ਤੇ ਫਿਰ ਪੜ੍ਹ ਲਵੇ, ਤੁਹਾਨੂੰ ਇਸ਼ਕ ਮਜਾਜੀ ਤੇ ਇਸ਼ਕ ਹਕੀਕੀ ਉਹਨਾਂ ਦੀਆਂ ਸ਼ਾਇਰਾਂ ਦੇ ਵਿੱਚੋਂ ਦੋਵੇਂ ਚੀਜ਼ਾਂ ਲੱਭ ਜਾਣਗੀਆਂ। ਅੱਜ ਡਾਕਟਰ ਦਵਿੰਦਰ ਸੈਫੀ
ਕਿਉਂਕਿ ਸਾਰੀ ਦੁਨੀਆ ਤੁਹਾਨੂੰ ਜਾਣਦੀ ਹੈ। ਆਓ ਜੀ।
ਸੋਹਣੀ ਸਾਂਭ ਸੰਭਾਲ ਹੁੰਦੀ, ਚਲਾਉਂਦੇ ਨੇ ਸਾਰੇ ਅੱਜ ਬੁੱਢੇ ਦੀ।
ਦੁੱਖ ਖੰਡੋ ਦੁਖੀਆਂ ਦੇ, ਛੇਵੇਂ ਗੁਰ ਨੇ ਆਖ ਸੁਣਾਇਆ, ਤੱਕ ਨੂਰੀ ਤੇਰੇ ਤੋਂ ਆਪਾਂ ਵਾਰੇ ਸਦਕੇ ਜਾਈਏ ਗੁਰੂ ਤੇਗ ਬਹਾਦਰ ਦਾ।
ਮੇਰੇ ਵੱਲੋਂ, ਪ੍ਰੋਫੈਸਰ ਮਨਦੀਪ ਕੌਰ ਬੱਲ ਵੱਲੋਂ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੀ ਰਚਨਾ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕੁਝ ਕੁ ਗੱਲਾਂ ਆਪ ਸਭ ਜੀ ਨਾਲ ਸਾਂਝੀਆਂ ਕਰਨੀਆਂ ਚਾਹੁੰਦੀ ਹਾਂ ਕਿ ਇੱਕ ਵਿਦਿਆਰਥਣ ਤੋਂ ਲੈ ਕੇ ਪ੍ਰੋਫੈਸਰ ਤੱਕ ਦੇ ਸਫ਼ਰ ਬਾਰੇ। ਸੋ ਜਦੋਂ ਮੈਂ ਵਿਦਿਆਰਥਣ ਸੀ ਸ਼੍ਰੀ ਦਸ਼ਮੇਸ਼ Senior Secondary Public School Kotla Sultan Singh ਦੀ, ਸੋ ਇੱਥੇ ਅਕਸਰ ਮੈਂ ਆਇਆ ਕਰਦੀ ਸੀ ਸਰ ਭਾਸ਼ਣ ਪ੍ਰਤੀਯੋਗਿਤਾ ਵਿੱਚ। ਕਈ ਵਾਰ ਤਾਂ ਮੈਂ ਇਨਾਮ ਵੀ ਹਾਸਲ ਕਰਕੇ ਲੈ ਕੇ ਗਈ ਹਾਂ ਇੱਥੋਂ। ਸੋ ਅੱਜ ਮੈਂ ਬਹੁਤ ਹੀ ਮਾਣ ਮਹਿਸੂਸ ਕਰ ਰਹੀ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਐਵੇਂ ਨਹੀਂ ਅਖਵਾ ਗਏ, ਹਿੰਦੂ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਕਟਾ ਗਏ। ਰੋਜ਼ ਅਰੁਣਾ ਜਨੇਊ ਲਾ ਕੇ ਫਿਰ ਬੁਰਕੀ ਮੂੰਹ ਵਿੱਚ ਪਾਉਂਦਾ, ਦੱਸੋ ਕਿਹੜਾ ਢਾਡਾ ਧਰਮ ਬਚਾਊ, ਮੁਖੋਂ ਪਿਆ ਫਰਮਾਉਂਦਾ।
ਚੋਂ ਫਤਿਹ, ਉਸ ਦੀ ਜੱਗ ਚੋਂ ਫਤਿਹ, ਜਿਸ ਦੀ ਜ਼ੁਬਾਨ ਚੋਂ ਫਤਿਹ, ਉਸ ਦੀ ਮੈਦਾਨ ਚੋਂ ਫਤਿਹ। ਆਓ ਗੁਰੂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦੀ ਹਾਂ ਸਰਦਾਰ ਨਵਜੋਤ ਸਿੰਘ ਭੰਗੂ ਜੀ ਦਾ, ਜਿਨ੍ਹਾਂ ਨੇ ਸੁਨੇਹਾ ਭੇਜਿਆ ਤੇ ਅੱਜ ਬਹੁਤ ਹੀ ਸਮਾਂ ਐਵੇਂ ਦਾ ਸੀ ਕਿ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ, ਮੇਰੇ ਮਾਸੀ ਜੀ ਨੇ, ਉਹਨਾਂ ਦਾ ਭੋਗ।
ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮਾਗਮ ਦੇ ਵਿੱਚ ਬੈਠੇ ਹੋਏ ਦੋਸਤੋ, ਦਵਿੰਦਰ ਸੈਫੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਜਿਸ ਥਾਂ ਤੇ ਆਪਾਂ ਬੈਠੇ ਹਾਂ ਮਜੀਠੇ ਤੇ, ਇਸ ਤੋਂ ਥੋੜੀ ਦੂਰ ਇੱਕ ਸਾਡੇ ਪਿੰਡ ਆ ਘੁੱਟੇ ਵਾਲੀ, ਜਿੱਥੇ ਇੱਕ ਬਹੁਤ
ਅਸੀਂ ਈਰਖਾ ਦੇ ਮਾਰੇ ਹੋਏ ਸੜੇ ਹੰਕਾਰ ਦੇ ਹਾਂ। ਅਸੀਂ ਈਰਖਾ ਦੇ ਮਾਰੇ ਹੋਏ ਸੜੇ ਹੰਕਾਰ ਦੇ ਹਾਂ। ਮੈਂ ਨਹੀਂ ਕਹਿੰਦਾ, ਇਹ ਮੈਂ ਨਹੀਂ ਕਹਿੰਦਾ, ਸੱਚ ਇਹ ਸੁਣਾਇਆ ਨੌਵੇਂ ਪਾਤਸ਼ਾਹ ਨੇ। ਗੁਰੂ ਰਾਮਦਾਸ ਦੇ ਕਰਨ ਸੀ ਦੀਦਾਰ ਪੁੱਜੇ। ਗੁਰੂ ਰਾਮ ਮੈਂ ਨਰਿੰਜਨ ਸਿੰਘ ਗਿੱਲ ਜੀ, ਪ੍ਰਗਤੀਸ਼ੀਲ ਲੇਖਕ ਸੰਘ ਮਜੀਠਾ ਦਾ ਸਰਪ੍ਰਸਤ, ਜਮਹੂਰੀ ਕਿਸਾਨ ਸਭਾ ਦਾ ਇੱਕ ਸਰਗਰਮ ਮੈਂਬਰ, ਮਜੀਠੇ ਹਲਕੇ ਤੋਂ, ਅਜਨਾਲੇ ਹਲਕੇ ਤੋਂ।
ਜੀ ਸਰ ਜੀ।
ਅੱਜ ਭਾਰਤ ਦੇ ਇੱਕ ਮਸ਼ਹੂਰ ਕਸਬੇ ਮਜੀਠੇ ਵਿੱਚ, ਜਿਸ ਕਸਬੇ ਦੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਇੱਕ ਵੱਡੀ ਦੇਣ ਹੈ, ਉੱਥੇ ਹੀ ਸੰਤ ਬਾਬਾ ਬੁੱਢਾ ਸਾਹਿਬ ਪਬਲਿਕ ਸਕੂਲ ਵਿੱਚ ਇੱਕ ਫੰਕਸ਼ਨ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਪੁਰਬ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਿੱਲੀ ਚਾਂਦਨੀ ਚੌਕ ਵਿੱਚ ਧਰਮ ਦੀ ਰੱਖਿਆ ਦੀ ਖਾਤਰ ਸ਼ਹਾਦਤ ਪ੍ਰਾਪਤ ਕਰ ਗਏ ਉਸ ਸਮੇਂ ਦੀ ਜ਼ਾਲਮ ਹਕੂਮਤ ਕੋਲੋਂ। ਔਰ ਸੰਦੇਸ਼ ਉਹਨਾਂ ਦਾ ਸਿਰਫ ਇਹੀ ਸੀ ਕਿ ਧਰਮ ਕਮਾਉਣ ਵਾਲੀ ਚੀਜ਼ ਹੈ, ਧਰਮ ਦਿਖਾਵੇ ਵਾਲੀ ਕੋਈ ਚੀਜ਼ ਨਹੀਂ ਹੈ। ਸੋ ਆਪਣਾ ਧਰਮ ਨਿਭਾਉਂਦੇ ਹੋਏ ਹਿੰਦੁਸਤਾਨ ਦੇ ਭਾਰਤੀਆਂ ਦੇ ਧਰਮ ਵਾਸਤੇ ਉਹਨਾਂ ਨੇ ਇੱਕ ਲਾਸਾਨੀ ਕੁਰਬਾਨੀ ਦਿੱਤੀ। ਅਸੀਂ ਉਸ ਕੁਰਬਾਨੀ ਨੂੰ ਯਾਦ ਕਰਨ ਵਾਸਤੇ ਅੱਜ ਇੱਥੇ ਬਹੁਤ ਸਾਰੀ ਵੱਡੀ ਗਿਣਤੀ ਵਿੱਚ ਲੇਖਕ, ਚਿੰਤਕ, ਕਵੀ, ਕਵੀਸ਼ਰ ਸਭ ਇਕੱਤਰ ਹੋਏ ਔਰ ਸਾਰਿਆਂ ਨੇ ਆਪਣੇ ਆਪਣੇ ਢੰਗ ਦੇ ਨਾਲ ਗੁਰੂ ਸਾਹਿਬਾਨ ਦੀ ਮਹਿਮਾ ਕੀਤੀ। ਧੰਨਵਾਦ ਜੀ।
ਨਾਮ ਦੱਸ ਕੇ ਤੇ ਅੱਜ ਦਾ ਪ੍ਰੋਗਰਾਮ ਬਾਰੇ ਦੱਸਿਓ।
ਮੇਰਾ ਨਾਮ ਭੁਪਿੰਦਰ ਸਿੰਘ ਸੰਧੂ ਆ। ਮੈਂ ਜ਼ਿਲ੍ਹਾ ਪ੍ਰਧਾਨ ਪ੍ਰਗਤੀਸ਼ੀਲ ਲੇਖਕ ਸੰਘ ਅੰਮ੍ਰਿਤਸਰ। ਅੱਜ ਮਜੀਠਾ ਵਿਖੇ ਇੱਕ ਸਕੂਲ ਦੇ ਵਿੱਚ, ਸੰਤ ਬਾਬਾ ਬੁੱਢਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੱਭਿਆਚਾਰਕ ਫੰਕਸ਼ਨ ਸੀ। ਇਹ ਫੰਕਸ਼ਨ ਜਿਹੜਾ ਸੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਵਰ੍ਹੇਗੰਢ ਸ਼ਹੀਦੀ ਸ਼ਹਾਦਤ ਦੀ, ਉਹਨੂੰ ਸਮਰਪਿਤ ਇਹ ਕੀਤਾ ਗਿਆ। ਇਹਦੇ ਵਿੱਚ ਜਿੱਥੇ ਅਸੀਂ ਵਿਦਿਆਰਥੀਆਂ ਨਾਲ ਗੱਲਾਂ ਕੀਤੀਆਂ, ਅਧਿਆਪਕਾਂ ਨਾਲ ਗੱਲਾਂ ਕੀਤੀਆਂ, ਉੱਥੇ ਏਰੀਏ ਦੇ, ਇਲਾਕੇ ਦੇ ਬਹੁਤ ਵਧੀਆ ਸ਼ਾਇਰ ਦੋਸਤ ਸਾਡੇ ਜਿਹੜੇ ਉਹ ਵੀ ਇਕੱਠੇ ਹੋਏ ਸੀ। ਲੋਕਾਂ ਨੂੰ ਸ਼ਾਇਰੀ ਜਿਹੜੀ ਉਹ ਪੇਸ਼ ਕੀਤੀ ਗਈ। ਸ਼ਾਇਰੀ ਦੇ ਵਿੱਚ ਗੁਰੂ ਸਾਹਿਬ ਦੀ ਸ਼ਹਾਦਤ ਨਾਲ ਸੰਬੰਧਿਤ ਜੋ ਵਾਕਿਆਤ ਹੈ ਉਹਨਾਂ ਦਾ ਬਖੂਬੀ ਜ਼ਿਕਰ ਕੀਤਾ ਗਿਆ।
ਤੇ ਇਸੇ ਤਰ੍ਹਾਂ ਇਸ ਮਜੀਠਾ, ਇਸ ਇਲਾਕੇ ਦੇ ਵਿੱਚ ਗੁਰਦੁਆਰਾ ਗੁਰੂ ਕਾ ਬਾਗ, ਚੇਤਨਪੁਰਾ ਪਿੰਡ ਦੀ ਜਿਹੜੀ ਕਾਬਲੀਅਤ ਹੈ, ਲਾਗੇ ਮੁਹੰਮਦ ਰਫੀ ਦਾ ਪਿੰਡ ਆ। ਇਸ ਕਰਕੇ ਇਸ ਇਲਾਕੇ ਦੀ ਜਿਹੜੀ ਪੰਜਾਬ ਦੇ ਲੋਕਾਂ ਨੂੰ, ਪੰਜਾਬੀਅਤ ਨੂੰ ਤੇ ਦੇਸ਼ ਦੇ ਲੋਕਾਂ ਨੂੰ ਦੇਣ ਹੈ, ਉਹਦਾ ਵੀ ਜ਼ਿਕਰ ਕੀਤਾ ਗਿਆ ਤਾਂ ਕਿ ਬੱਚਿਆਂ ਦੇ ਵਿੱਚ ਇਤਿਹਾਸ ਦੀ ਗੱਲ ਜਿਹੜੀ ਆ ਉਹ ਚੱਲਦੀ ਰਹੇ। ਸਭ ਤੋਂ ਵਧੀਆ ਗੱਲ ਇਹ ਹੋਈ ਕਿ ਜਿਹੜੇ ਬੱਚੇ ਨੇ ਉਹਨਾਂ ਨੇ ਲੰਮਾ ਸਮਾਂ ਵੱਡੇ ਲੋਕਾਂ ਦੇ ਮੂੰਹੋਂ, ਆਪਣੇ ਸਿਆਣੇ ਦੋਸਤਾਂ ਦੇ ਮੂੰਹੋਂ ਉਹ ਚਰਚਾ ਸੁਣੀ ਆ ਜਿਹੜੀ ਸ਼ਾਇਦ ਉਹਨਾਂ ਨੂੰ ਕਿਤਾਬਾਂ 'ਚੋਂ ਪੜ੍ਹਨ ਦੀ ਨਾ ਮਿਲ ਸਕੇ। ਸੋ ਅਸੀਂ ਉਹ ਲੋਕ ਜਿਹੜੇ ਔਰਲ ਤੌਰ ਤੇ, ਮੌਖਿਕ ਤੌਰ ਦੇ ਉੱਤੇ ਕੁਛ ਨਾ ਕੁਛ ਜਾਣਕਾਰੀਆਂ ਸਾਂਝੀਆਂ ਕਰਦੇ ਲੋਕਾਂ ਦੇ ਨਾਲ, ਉਹ ਮੌਖਿਕ ਜਾਣਕਾਰੀਆਂ ਜਿਹੜੀਆਂ ਉਹ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਨੇ, ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ, ਦੂਜੀ ਤੋਂ ਤੀਜੀ ਪੀੜ੍ਹੀ ਤੱਕ, ਜਿਹਨੂੰ ਆਪਾਂ ਕਹਿ ਦਿੰਦੇ ਬਾਤਾਂ ਵਾਂਗੂ ਇੱਕ ਦੂਜੇ ਦੇ ਅੱਗੇ ਤੋਂ ਅੱਗੇ ਘੁੰਮਦੀਆਂ ਰਹਿੰਦੀਆਂ ਨੇ। ਸੋ ਸਾਡੇ ਸ਼ਾਇਰ ਲੋਕ, ਸਾਡੇ ਲੇਖਕ ਦੋਸਤ ਜਿਹੜੇ ਆ, ਉਹਨਾਂ ਦਾ ਵਿੱਚ ਇਹੀ ਇੱਕ ਗੁਣ ਹੈ ਕਿ ਉਹ ਨਿੱਕੀ ਤੋਂ ਨਿੱਕੀ ਬਰੀਕ ਬਾਨੀ ਜਿਹੜੀ ਗੱਲ ਹੈ ਉਹਨੂੰ ਵੀ ਇੱਕ ਬਾਖੂਬੀ ਕਹਾਣੀ ਵਾਂਗ ਪੇਸ਼ ਕਰ ਦਿੰਦੇ ਨੇ। ਸੋ ਇਹ ਕਹਾਣੀਆਂ ਜਿਹੜੀਆਂ ਨੇ ਸਾਡੇ ਬੱਚਿਆਂ ਵਾਸਤੇ ਰੌਚਕ ਵੀ ਆ ਤੇ ਉਹਨਾਂ ਵਾਸਤੇ ਖਜ਼ਾਨਾ ਵੀ।
ਠੀਕ ਹੈ। ਹਾਂਜੀ ਸਰ, ਅੱਜ ਇੱਥੇ ਕਵੀ ਦਰਬਾਰ ਸਕੂਲ ਦੇ ਵਿੱਚ ਆਏ ਜੇ ਤੇ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਹਾਂਜੀ, ਸੰਤ ਬਾਬਾ ਬੁੱਢਾ ਜੀ ਜਿਹੜਾ ਪਬਲਿਕ ਸਕੂਲ ਹੈ, ਇਹਦਾ ਬਹੁਤ ਵੱਡਾ ਉਪਰਾਲਾ ਸੀ। ਇਹਦੇ ਨਾਲ ਸੰਸਥਾਵਾਂ ਜੁੜੀਆਂ ਨੇ। ਸ਼ਿੰਗਾਰਾ ਸਿੰਘ ਜੀ ਚੈਰੀਟੇਬਲ ਸੰਸਥਾ ਹੈ, ਮਜੀਠਾ ਸਾਹਿਤ ਸਭਾ ਹੈ, ਇੱਕ ਹੋਰ ਸੰਸਥਾ ਜਿਹੜੀ ਇਹਨਾਂ ਦੇ ਪਿਤਾ ਦੇ ਨਾਮ ਜੀ ਤੇ ਬਣੀ ਹੈ, ਨਿਰਮਲ ਸਿੰਘ ਭੰਗੂ ਜੀ ਦੇ ਨਾਮ ਤੇ। ਉਹ ਸੰਸਥਾਵਾਂ ਨੇ ਰਲ ਕੇ ਬਹੁਤ ਹੀ ਖੂਬਸੂਰਤ ਕਵੀ ਦਰਬਾਰ, ਗੋਸ਼ਟੀ, ਵਿਚਾਰ ਚਰਚਾ ਦਾ ਪ੍ਰਬੰਧ ਕੀਤਾ ਔਰ ਇਹਦੇ ਵਿੱਚ ਬਹੁਤ ਨਾਮਵਰ ਕਵੀਆਂ ਨੇ ਹਿੱਸਾ ਲਿਆ ਔਰ ਉਹ ਬਹੁਤ ਹੀ ਸੁੰਦਰ ਢੰਗ ਦੇ ਨਾਲ ਉਹਨਾਂ ਦੀ ਕਵਿਤਾਵਾਂ ਦੀ ਪੇਸ਼ਕਾਰੀ, ਗੀਤਾਂ ਦੀ ਪੇਸ਼ਕਾਰੀ, ਕਵੀਸ਼ਰੀ ਦੀ ਪੇਸ਼ਕਾਰੀ, ਉਹ ਸਾਰੇ ਦੋਸਤਾਂ ਨੇ ਆ ਕੇ ਇਸ ਸਕੂਲ ਦੇ ਵਿੱਚ ਆਸ਼ੀਰਵਾਦ ਦਿੱਤਾ ਔਰ ਸਕੂਲ ਦੇ ਸੰਚਾਲਕ ਨਵਜੋਤ ਸਿੰਘ ਭੰਗੂ ਹੋਰਾਂ ਨੇ ਉਚੇਚੇ ਤੌਰ ਤੇ ਸਭ ਦਾ ਧੰਨਵਾਦ ਕੀਤਾ ਔਰ ਇਹ ਵੀ ਗੁਜ਼ਾਰਿਸ਼ ਕੀਤੀ ਗਈ ਕਿ ਇਹ ਸਕੂਲ, ਇਹ ਸੰਸਥਾ ਉਹਨਾਂ ਦੀ ਹੈ, ਆਓ ਇੱਥੇ ਇਸ ਨਾਲ ਜੁੜੋ ਤੇ ਇਹਦੇ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਲਗਾਤਾਰ ਜਾਰੀ ਰੱਖਣ ਦਾ ਅਹਿਦ ਕੀਤਾ ਔਰ ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ। ਮਹਾਨ ਸ਼ਖਸੀਅਤਾਂ ਪਹੁੰਚੀਆਂ, ਪ੍ਰਿੰਸੀਪਲ ਸਰਵਣ ਸਿੰਘ ਜੀ, ਪ੍ਰਿੰਸੀਪਲ ਸਵਰਨ ਸਿੰਘ ਜੀ, ਪ੍ਰਿੰਸੀਪਲ ਸਵਰਨ ਸਿੰਘ ਜੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ, ਉਹਨਾਂ ਨੇ ਐਜੂਕੇਸ਼ਨ ਬਾਰੇ ਬਹੁਤ ਸੁੰਦਰ ਗੱਲਾਂ ਕੀਤੀਆਂ, ਕਮਾਲ ਦੀਆਂ ਗੱਲਾਂ ਕੀਤੀਆਂ ਔਰ ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਦੇ ਅਦੀਬ ਦੋਸਤ, ਇਸ ਤਰ੍ਹਾਂ ਦੇ ਵਿਸ਼ੇਸ਼ ਸ਼ਖਸੀਅਤਾਂ, ਇਸ ਤਰ੍ਹਾਂ ਦੇ ਸ਼ਾਇਰ, ਇਸ ਤਰ੍ਹਾਂ ਦੇ ਲੇਖਕ ਇੱਥੇ ਵਾਰ-ਵਾਰ ਜੁੜਦੇ ਰਹਿਣ ਤੇ ਸਕੂਲ ਨੂੰ ਆਸ਼ੀਰਵਾਦ ਦਿੰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।
ਫੋਟੋ ਭੇਜ ਦਾਂਗੇ ਮੁੜ ਕੇ ਇਹਨਾਂ ਨੂੰ।
ਸਾਹਿਬ ਜੀ, ਅੱਜ ਦੇ ਵਿਸ਼ੇ ਬਾਰੇ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਿੰਸੀਪਲ ਸਰਦਾਰ ਨਵਜੋਤ ਸਿੰਘ ਜੀ ਮਜੀਠਾ ਭੰਗੂ ਸਾਹਿਬ ਦੇ ਸਕੂਲ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350 ਸਾਲਾ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਦੇ ਵਿੱਚ ਕਵੀ ਦਰਬਾਰ ਕਰਵਾਇਆ ਗਿਆ ਹੈ। ਬਹੁਤ ਹੀ ਅੱਜ ਵੱਖ-ਵੱਖ ਕਵੀਆਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਤੇ ਹੋਰ ਗੁਰੂ ਸਾਹਿਬਾਨ ਦੇ ਜੀਵਨ ਤੇ ਜਿਹੜੀ ਆਪਣੀਆਂ ਕਵਿਤਾ ਰਾਹੀਂ ਜਿਹੜੀ ਆ ਇਹ ਇਤਿਹਾਸ ਨੂੰ ਸਰਵਣ ਕੀਤਾ ਹੈ ਤੇ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਆ, ਪਤਿਤਪੁਣੇ ਵੱਲ ਜਾ ਰਹੀ ਆ, ਉਹਨਾਂ ਨੂੰ ਪ੍ਰੇਰਨ ਲਈ ਜਿਹੜਾ ਇਹ ਕਵੀ ਦਰਬਾਰ ਬਹੁਤ ਹੀ ਸ਼ਲਾਘਾਯੋਗ ਆ। ਅਸੀਂ ਬਹੁਤ ਬਹੁਤ ਪ੍ਰਿੰਸੀਪਲ ਭੰਗੂ ਸਾਹਿਬ ਨੂੰ, ਸਮੁੱਚੇ ਸਟਾਫ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਭੰਗੂ ਸਾਹਿਬ ਜਿਹੜਾ ਪ੍ਰੋਗਰਾਮ ਸਕੂਲ ਦੇ ਵਿੱਚ ਕਰਾਇਆ ਵਾ, ਉਸ ਬਾਰੇ ਜਾਣਕਾਰੀ ਜਰਾ ਦਿਓ, ਸਾਂਝੀ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸ਼ਿੰਗਾਰਾ ਸਿੰਘ ਐਜੂਕੇਸ਼ਨਲ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਜੀਠਾ ਅਤੇ ਸਾਂਝੀਵਾਲਤਾ ਸਾਹਿਤ ਸਭਾ ਮਜੀਠਾ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹਾਦਤ ਪੁਰਬ ਨੂੰ ਸਮਰਪਿਤ ਇੱਕ ਮਹਾਨ ਕਵੀ ਦਰਬਾਰ ਅਤੇ ਗੋਸ਼ਟੀ ਕਰਵਾਈ ਗਈ, ਜਿਸ ਦੇ ਵਿੱਚ ਸਾਡੇ ਕੋਲ ਉੱਚ ਕੋਟੀ ਦੇ ਵਿਦਵਾਨ ਪਹੁੰਚੇ। ਜੇ ਮੈਂ ਸ਼ਾਇਰਾਂ ਦੀ ਗੱਲ ਕਰਾਂ ਤੇ ਸਾਡੇ ਕੋਲ ਉਚੇਚੇ ਤੌਰ ਤੇ ਡਾਕਟਰ ਦਵਿੰਦਰ ਸੈਫੀ, ਮਾਲਵੇ ਦੀ ਬੁਲੰਦ ਹਸਤੀ ਨੇ, ਉਹ ਪਹੁੰਚੇ। ਉਹਨਾਂ ਦੇ ਨਾਲ ਮੈਡਮ ਨਿਰਮਲ ਕੋਟਲਾ, ਵਿਸ਼ਵ ਨਾਰੀ ਸੰਸਥਾ ਪੰਜਾਬ ਤੋਂ ਪਹੁੰਚੇ। ਹੋਰ ਬਹੁਤ ਸਾਰੇ ਵਿਦਵਾਨ, ਜਿਨ੍ਹਾਂ ਦੇ ਵਿੱਚ ਸਰਦਾਰ ਨਿਰੰਜਨ ਸਿੰਘ ਜੀ ਗਿੱਲ, ਸਰਦਾਰ ਕੁਲਦੀਪ ਸਿੰਘ ਜੀ ਕਾਹਲੋਂ, ਸਰਦਾਰ ਸੁਖਬੀਰ ਸਿੰਘ ਜੀ ਭੁੱਲਰ, ਸਰਦਾਰ ਨਿਰੰਜਨ ਸਿੰਘ ਜੀ, ਬਹੁਤ ਸਾਰੇ ਲਗਭਗ 20 ਦੇ ਕਰੀਬ ਸ਼ਾਇਰਾਂ ਨੇ ਸ਼ਿਰਕਤ ਕੀਤੀ। ਗੁਰਮੇਲ ਸ਼ਾਮਨਗਰ ਨੇ ਇਸ ਪ੍ਰੋਗਰਾਮ ਦਾ ਜਿਹੜਾ ਆ ਉਹ ਆਗਾਜ਼ ਕੀਤਾ, ਜਿਸ ਨੇ ਡਾਕਟਰ ਦਵਿੰਦਰ ਸੈਫੀ ਦੀ ਰਚਨਾ ਗਾ ਕੇ ਸਾਰਿਆਂ ਨੂੰ ਮੰਤਰਮੁਗਧ ਕੀਤਾ। ਜੇ ਮੈਂ ਗੱਲ ਕਰਾਂ ਇਸ ਕਵੀ ਦਰਬਾਰ ਤੇ ਗੋਸ਼ਟੀ ਤੋਂ ਇਲਾਵਾ ਅਸੀਂ ਅੱਜ ਸਾਹਿਤਕ ਖੇਤਰ ਵਿੱਚ, ਵਿੱਦਿਅਕ ਖੇਤਰ ਵਿੱਚ ਤੇ ਸਮਾਜ ਸੇਵਾ ਦੇ ਖੇਤਰ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਲੀਆਂ ਤਿੰਨ ਸ਼ਖਸੀਅਤਾਂ, ਜਿਸ ਦੇ ਵਿੱਚ ਡਾਕਟਰ ਦਵਿੰਦਰ ਸੈਫੀ ਹੋਣਾਂ ਨੂੰ ਗਿਆਨ ਵਿੱਦਿਆ ਪੁਰਸਕਾਰ 2025,
ਡਾਕਟਰ ਦਵਿੰਦਰ ਸੈਫੀ ਤੋਂ ਇਲਾਵਾ ਪ੍ਰਿੰਸੀਪਲ ਸਵਰਨ ਸਿੰਘ ਜੀ ਵਿਰਕ ਹੋਣਾਂ ਨੂੰ ਵਿਦਿਆ ਰਤਨ ਪੁਰਸਕਾਰ ਅਤੇ ਅੰਤਰਰਾਸ਼ਟਰੀ ਕਵੀਸ਼ਰ ਭਾਈ ਮਨਜੀਤ ਸਿੰਘ ਜੀ ਸੋਹੀ ਹੋਣਾਂ ਨੂੰ ਕਵੀਸ਼ਰੀ ਰਤਨ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਇਹ ਪੁਰਸਕਾਰ ਪ੍ਰਿੰਸੀਪਲ ਸਵਰਨ ਸਿੰਘ ਜੀ ਵਿਰਕ ਅਤੇ ਬਾਕੀ ਦੋਵਾਂ ਸ਼ਖਸੀਅਤਾਂ ਨੂੰ ਪ੍ਰਿੰਸੀਪਲ ਸਰਦਾਰ ਨਿਰਮਲ ਸਿੰਘ ਜੀ ਭੰਗੂ ਯਾਦਗਾਰੀ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਅਗਾਂਹ ਵੀ ਮੈਂ ਅਤੇ ਮੇਰੇ ਵੱਡੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਕਾਹਲੋਂ ਹੋਣਾਂ ਦੀ ਸੰਸਥਾ, ਜਿਨ੍ਹਾਂ ਦਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਹਮੇਸ਼ਾ ਖੜੇ ਰਹਿੰਦੇ ਨੇ, ਉਹ ਅਸੀਂ ਦੋਵੇਂ ਸੰਸਥਾਵਾਂ ਅਗਾਂਹ ਵੀ ਇਹ ਅਹਿਦ ਕਰਦੇ ਹਾਂ ਕਿ ਅਸੀਂ ਅਜਿਹੇ ਉਪਰਾਲੇ ਜਿਹੜੇ ਆ ਉਹ ਕਰਦੇ ਰਵਾਂਗੇ ਤਾਂ ਕਿ ਸ਼ਾਇਰਾਂ ਨੂੰ ਆਪਣੀਆਂ ਰਚਨਾਵਾਂ ਜਿਹੜਾ ਆ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਸਹਾਇਤਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।